ਹਾਂਜੀ ਬਾਈ ਜੀ, ਆਪਾਂ ਆ ਗਏ ਮੂਨਕ ਘੱਗਰ ਦੇ ਪੁਲ ਤੇ। ਤੁਸੀਂ ਦੇਖ ਸਕਦੇ ਹੋ ਘੱਗਰ ਦੇ ਪੁਲ ਦੇ ਹਾਲਾਤ, ਬਹੁਤ ਸਥਿਤੀ ਨਾਜ਼ੁਕ ਬਣੀ ਹੋਈ ਹੈ। ਸਾਰੇ ਪਾਸੇ ਖਤਰਾ ਹੀ ਖਤਰਾ ਮੰਡਰਾ ਰਿਹਾ ਹੈ। ਉੱਤੋਂ ਦੀ ਮੌਸਮ ਵੀ ਬਹੁਤ ਖਰਾਬ ਹੈ, ਬਰਸਾਤ ਬਹੁਤ ਤੇਜ਼ ਦੀ ਹੋ ਰਹੀ ਹੈ ਤੇ ਉੱਤੋਂ ਘੱਗਰ ਦਾ ਪਾਣੀ ਬਹੁਤ ਹੀ ਤੇਜ਼ੀ ਨਾਲ ਵੱਧਦਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਘੱਗਰ ਦੇ ਪਾਣੀ ਦੀ ਨਵੀਂ ਅਪਡੇਟ। ਆਪਾਂ ਖੜੇ ਹਾਂ ਟੋਹਾਣਾ ਮੂਨਕ ਵਾਲੇ ਘੱਗਰ ਦੇ ਪੁਲ ਤੇ। ਘੱਗਰ ਦਾ ਤੁਸੀਂ ਪਾਣੀ ਦੇਖ ਸਕਦੇ ਹੋ। ਅੱਜ ਤਰੀਕ ਹੋ ਗਈ ਦੋ ਸਤੰਬਰ ਦੋ ਹਜ਼ਾਰ ਪੱਚੀ ਦੀ ਨਵੀਂ ਅਪਡੇਟ ਘੱਗਰ ਦੇ ਪੁਲ ਦੀ। ਤੇ ਘੱਗਰ ਦਾ ਪਾਣੀ ਤੁਸੀਂ ਦੇਖ ਸਕਦੇ ਹੋ ਕਿੰਨਾ ਘੱਗਰ ਦੇ ਪਾਣੀ ਦਾ ਕਿੰਨਾ ਵਹਾਅ ਤੇਜ਼ੀ ਨਾਲ ਵੱਧਦਾ ਜਾ ਰਿਹਾ ਹੈ। ਵਾਹਿਗੁਰੂ ਕਿਰਪਾ ਕਰੇ, ਮਾਲਕ ਭਲੀ ਕਰੇ ਸਭ ਦੀ। ਅਸੀਂ ਤਾਂ ਇੱਕ ਆਹੀ ਅਰਦਾਸ ਕਰਦੇ ਹਾਂ ਵੀ ਸਰਬੱਤ ਦਾ ਭਲਾ ਮੰਗਦੇ ਹਾਂ, ਸਾਰਿਆਂ ਦੀ ਭਲੀ ਕਰੇ ਮਾਲਕ। ਤੁਸੀਂ ਦੇਖ ਸਕਦੇ ਹੋ ਘੱਗਰ ਦੇ ਹਾਲਾਤ ਬਹੁਤ ਨਾਜ਼ੁਕ ਹੋ ਚੁੱਕੇ ਨੇ, ਪਾਣੀ ਬਹੁਤ ਤੇਜ਼ੀ ਨਾਲ ਵੱਧਦਾ ਜਾ ਰਿਹਾ ਹੈ। ਜਿੱਥੇ ਤੱਕ ਵੀ ਤੁਹਾਡੀ ਨਿਗਾਹ ਜਾਂਦੀ ਹੈ, ਜਮਾਂ ਪਾਣੀ ਕਿਨਾਰੇ ਤੇ ਹੋਣ ਵਾਲਾ ਹੈ ਘੱਗਰ ਦਾ। ਤੇ ਲੋਕ ਵੀ ਲੱਗੇ ਹੋਏ ਨੇ ਥੈਲੇ ਲਾਣ ਨੱਕਿਆਂ ਦੇ ਕੋਲ, ਕਿਸੇ ਪਾਸੋਂ ਨੱਕਾ ਕਮਜ਼ੋਰ ਨਾ ਹੋ ਜੇ। ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਪਿੱਛੇ ਘੱਗਰ ਦਾ ਪਾਣੀ ਕਿੰਨਾ ਵੱਧ ਚੁੱਕਿਆ ਬਾਈ ਜੀ। ਬਰਸਾਤ ਮੌਸਮ ਬਹੁਤ ਖਰਾਬ ਆ, ਨਾਲੇ ਪਾਣੀ ਵਾਸਤੇ ਪੂਰੀ ਤਿਆਰੀ ਕੀਤੀ ਹੋਈ ਹੈ ਬਾਈਆਂ ਨੇ।